ਸੰਦੀਪ ਵਿਖ ਖਾਤਰ ਪੰਜਾਬੀ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਹਨ ਪਰ ਉੱਥੇ ਕਿਸੇ ਅਣਜਾਨੀ ਘਟਨਾ ਕਾਰਨ ਉਹਨਾਂ ਨੂੰ ਮੌਤ ਆਪਣੀ ਅਗੋਸ਼ ਵਿੱਚ ਲੈ ਕੇ ਪਿੱਛੇ ਬੁੱਢੇ ਮਾਵਾਬਦਲਾ ਤੋੜ ਦਿੰਦੀ ਹੈ ਐਸੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਬਟਾਲਾ ਦੇ ਪਿੰਡ ਤਲਵੰਡੀ ਭਰਤ ਤੋਂ ਜਿੱਥੇ ਦਾ ਰਹਿਣ ਵਾਲਾ 35 ਸਾਲਾ ਨੌਜਵਾਨ ਤਲਵਿੰਦਰ ਸਿੰਘ ਜੋ ਕਿ 2009 ਵਿੱਚ ਇੰਗਲੈਂਡ ਗਿਆ ਸੀ ਅਤੇ ਉੱਥੇ ਉਸ ਦੀ ਹਾਦਸੇ ਨਾਲ ਮੌਤ ਹੋ ਗਈ 14 ਸਾਲ ਹੋ ਗਏ ਇੰਗਲੈਂਡ ਕੇ ਤਾਂ ਤੋਂ ਹੋ ਆਇਆ ਨਹੀਂ ਸੀ ਪਿੰਡ ਅੱਜ 35 ਦਿਨਾਂ ਬਾਅਦ ਉਸ ਦੀ ਮ੍ਰਿਤਿਕ ਦੇ ਪਹੁੰਚੀ ਪਿੰਡ ਵਾਪਸ ਜਿੱਥੇ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ ਉੱਥੇ ਹੀ ਭੈਣ ਆਪਣੇ ਵੀਰ ਨੂੰ ਸੇਹਰਾ ਲਾ ਕੇ ਉਸ ਦੇ ਵਿਆਹ ਦੇ ਚਾਅ ਕਰ ਰਹੀ ਹੈ ਪੂਰੇ ਇਸ ਆਦੀ ਵਾਤਾਵਰਨ ਮੈਤ ਕੀਤੀ ਜਾਵੇ ਅਸੀਂ ਬਹੁਤ ਥੱਲੇ ਲੱਗੇ ਹਾਂ ਮੈਂ ਹਾਈ ਕਮਿਸ਼ਨ ਦਾ ਸਵਾਗਤ ਕਰਦਾ ਧੰਨਵਾਦ ਕਰਦਾ ਯੂਕੇ ਦੇ ਡਾਇਰੈਕਟਰ ਮਰਪਿੰਦਰ ਕੋਰ ਜੀ ਉਹਨਾਂ ਦਾ ਧੰਨਵਾਦ ਕਰਦਾ ਗਰਮੀਤ ਸਿੰਘ ਖੁਦੀਆ ਦਾ ਧੰਨਵਾਦ ਕਰਦਾ ਪੱਤਰਕਾਰਾਂ ਦਾ ਧੰਨਵਾਦ ਕਰਦਾ ਤੇ ਪੰਨੂ ਸਾਹਿਬ ਦਾ ਮੈਂ ਧੰਨਵਾਦ ਕਰਦਾ ਸਲੈੜੀਆ ਸਾਹਿਬ ਦਾ ਵੀ ਧੰਨਵਾਦ ਕਰਦਾ ਸੰਘੇੜਾ ਸਾਹਿਬ ਦਾ ਧੰਨਵਾਦ ਕਰਦਾ ਅਤੇ ਪੁੱਤ ਦੇ ਦਰਸ਼ਨ ਕਰ ਪਾਏ ਉਹਨਾਂ ਦੀ ਬਦੌਲਤ ਹਾਂਜੀ ਆਪਣੇ ਪੁੱਤ ਦੇ ਦਰਸ਼ਨ ਕਰ ਪਾਏ ਉਹਨਾਂ ਦੀ ਬਦੌਲਤ ਕੀ ਦਰਸ਼ਨ ਹਾਂਜੀ ਇੱਕ ਚੀਜ਼ ਮੈਂ ਪੁੱਛਣੀ ਚਾਹਣਾ ਵੈਸੇ ਮੇਰੇ ਦਿਲ ਦਾ ਇੱਕ ਹੈ ਅਸੀਂ ਅੰਦਰ ਤੋਂ ਘਰੋਂ ਸੇਰਾ ਲੈਣ ਜਾਂਦੇ ਹਾਂ ਹਾਂਜੀ ਪਈ ਦੇ ਜਾ ਕੇ ਦੁਕਾਨਾਦਾਰ ਮੈਂ ਚਾਹਣਾ ਸੇਰਾ ਲਈ ਤੇ ਹਾਂਜੀ ਅੱਜ ਜਦੋਂ ਭੈਣ ਤੁਹਾਡੇ ਪੁੱਤ ਦੇ ਮੱਥੇ ਤੇ ਸੇਰਾ ਲਾ ਰਹੀ ਸੀ ਨਾ ਤੇ ਮੇਰੇ ਤੋਂ ਬਨਗਰ ਗਈ ਸੀ ਇਹਨੇ ਸੇਰਾ ਲੈਣ ਲੱਗਿਆ ਕਿ ਆ ਕਿ ਉਹ ਦੁਕਾਨ ਵਾਲੇ ਨੂੰ ਮੈਨੂੰ ਸੇਰਾ ਕਾਹਦੇ ਹੱਥੀ ਚਾਹੀਦਾ ਸਾਡੀ ਜੀਤ ਤਾਂ ਬਣੇ ਕੋਲ ਗਈ ਜਦੋਂ ਸੇਰਾ ਉੱਤੇ ਰੱਖਿਆ ਮੱਥੇ ਤੇ ਸਾਡੀ ਜੀਤ ਤਾਂ ਬਣ ਨਾਲ ਨਿਕਲੀ ਆਫੇ ਸਾਰੇ ਪਰਿਵਾਰ ਦੀ ਇਹ ਸਾਡੀ ਜਾਏ ਕੀ ਬਣ ਗਿਆ ਜੇ ਪੁੱਤ ਨੇ ਇੱਥੇ ਥੋੜੀ ਖਾ ਲੀਂਦਾ ਮਿਹਨਤ ਕਰ ਲੀਂਦਾ ਉੱਥੇ ਤਾਂ ਨਾ ਹੁੰਦਾ ਉੱਥੇ ਕੋਈ ਸੋਣਿਆ ਹਾ ਪੰਜਾਬ ਦੇ ਬੱਚਿਆਂ ਨੂੰ ਜਿਨ੍ਹਾਂ ਨੂੰ ਬੜਾ ਚਾਹ ਬਾਹਰ ਜਾਣ ਦਾ ਇਥੇ ਉਹਨੇ ਬੱਚਿਆਂ ਨੂੰ ਵੀ ਬਾਹਰ ਨਾ ਜਾਇਓ ਬਾਹਰ ਬੁਰਾ ਹਾਲ ਜੇ ਅੱਜ ਵੇਖ ਲੋ ਤੇ ਪੰਜ ਛੇ ਝੜ ਬਦੀਆਂ ਆਈਆਂ ਚੱਕਮੇ ਸ਼ੇ ਬਾਡੀਆਂ ਉੱਥੇ ਆਈਆਂ ਡੈਡ ਬਾਡੀਆਂ ਅਜੇ ਇੱਕ ਡੀਕੰਡਿਆ ਸੀ ਹੋਰ ਤੇ ਬਾਹਰ ਨਾ ਜਾਵੇ ਕੋਈ ਇੱਥੇ ਘੱਟ ਖਾ ਲੇ ਬਾਹਰ ਨਾ ਜਾਵੇ ਕੋਈ ਕੋ ਜੀ ਕਾ ਕਲ ਸਭਾਈ ਕੋ ਜੀ ਕੀ ਫਤਿਹ ਅੱਜ ਜੋ ਬਹੁਤ ਹੀ ਮਨਪਾਕੀ ਇਕੱਠਾ ਬੀਤੀ ਹੈ ਸਾਡੇ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਜੋ ਲੈਮਨ ਉਹਨਾਂ ਦਾ ਬੇਟਾ 14 ਸਾਲ ਤੋਂ ਜੁਕੇ ਵਿੱਚ ਰੋਜੀਓ ਟਿਕਮਾਉਣ ਗਿਆ ਸੀ ਉੱਥੇ ਅਟੈਕ ਹੋਣ ਦੇ ਕਾਰਨ ਉਹਦੀ ਡੈਥ ਹੋ ਗਈ ਹੈ ਸ ਬਹੁਤ ਹੀ ਜ਼ਿਆਦਾ ਇਹ ਦੁੱਖ ਦੀ ਗੱਲ ਹੈ ਸਾਡੇ ਵੀਰ ਜੀ ਸਲਾਰੀਆ ਸਾਹਿਬ ਔਰ ਸਰਦਾਰ ਬਲਬੀਰ ਸਿੰਘ ਪੰਨੂ ਜੀ ਜਿਨ੍ਹਾਂ ਦੀ ਹਿੰਮਤ ਕਰਕੇ ਮਿਹਨਤ ਕਰਕੇ ਫੋਨ ਡਾਈ ਮੇਲਬਾਪ ਕਰਕੇ ਉਹਨਾਂ ਦੀ ਅੱਜ ਡੈਡ ਬੋਡੀ ਪਿੰਡ ਤਲਵੰਡੀ ਪਰਸ ਪਹੁੰਚੀ ਹੈ ਸਬਹੁਤ ਸੋਗ ਦੀ ਲਹਿਰ ਹੈ ਇਸ ਟਾਈਮ ਅਸੀਂ ਚਾਹਾਂਗੇ ਕਿ ਜਿੰਨੀ ਵੀ ਸਾਡੇ ਕੋਲ ਸੇਵਾ ਹੋ ਸਕੇ ਜਿੰਨੀ ਵੀ ਇਸ ਪਰਿਵਾਰ ਦੀ ਮਦਦ ਹੋ ਸਕੇ ਸਰਦਾਰ ਬਰਬੀਰ ਸਿੰਘ ਪੰਨੂ ਜੀ ਤਨ ਦੇ ਨਾਲ ਇਹਨਾਂ ਦੇ ਪਰਿਵਾਰ ਦੀ ਸੇਵਾ ਕਰਨਗੇ ਜੋ ਵੀ ਕਮੀ ਪੇਸ਼ੀ ਇਹਨਾਂ ਨੂੰ ਕਿਸੇ ਤਰ੍ਹਾਂ ਨੇ ਵੀ ਆਏਗੀ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ ਲੇਕਿਨ ਬੱਚਾ ਤਾਂ ਵਾਪਸ ਨਹੀਂ ਆ ਸਕਦਾ ਕਿਉਂਕਿ ਜੋ ਚ ਗਿਆ ਉਹ ਵਾਪਸ ਨਹੀਂ ਆ ਸਕਦਾ ਲੇਕਿਨ ਬਹੁਤ ਹੀ ਮੰਦਪਾ ਕੀ ਖਬਰ ਹੈ ਜਿਹੜਾ ਹੀ ਅੱਜ ਇੱਥੇ ਅੱਜ ਇਹ ਨਾਲ ਸ਼ਮਸ਼ਾਨ ਘਾਟ ਵਿੱਚ ਖੜਿਆ ਸਾਡਾ ਆਪਾ ਖੁਦ ਦਾ ਵੀ ਮਨ ਬਹੁਤ ਖਰਾਬ ਹੋ ਰਿਹਾ ਸੋ ਇਸ ਕਰਕੇ ਮੈਨੂੰ ਬਹੁਤ ਦੁੱਖ ਦੀ ਗੱਲ ਹੈ ਕਿ ਸਾਡੇ ਵੀਰ ਜੀ ਜਿਨ੍ਹਾਂ ਨੇ 14 ਸਾਲ ਤੋਂ ਆਪਣਾ ਬੱਚਾ ਇੱਥੋਂ ਭੇਜਿਆ ਸੀ ਤੇ ਅੱਜ ਉਹਨਾਂ ਦੀ ਡੈੱਡ ਬੋਡੀ ਘਰ ਪਹੁੰਚੀ ਹੈ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਜਰੀ ਸਿੰਘ ਪੰਨੋਂ ਜੀ ਦਾ ਸਲਾਰੀਆ ਸਾਹਿਬ ਦਾ ਔਰ ਕੁਲਦੀਪ ਧਾਰੀਵਾਲ ਦੀ ਦਾ ਜਿਨ੍ਹਾਂ ਦੇ ਸਦਕਾ ਅੱਜ ਇਸ ਬੱਚੇ ਦੀ ਡੈੱਡ ਬੋਡੀ ਪਿੰਡ ਪਹੁੰਚੀ ਹੈ ਧੰਨਵਾਦ ਸਲਾਰੀਆ ਸਾਹਿਬ ਕੁਛ ਬਹੁਤ ਜ਼ਿਆਦਾ ਡੈਡ ਬodies ਜਿਹੜੀਆਂ ਦੁਬਈ ਤੋਂ ਹੋਰ ਵਿਦੇਸ਼ਾਂ ਤੋਂ ਇਸ ਤਰੀਕੇ ਦੇ ਹਾਲਾਤਾਂ 'ਚ ਬੜਾ ਗੁਜ਼ਰੀ ਬੜਾ ਲੰਮਾ ਪ੍ਰਕਾਸ਼ ਰਿਆ ਪਰ ਇਹ ਸਿਰਫ ਕਿੰਨਾ ਦਿਨਾਂ ਦੇ ਵਿੱਚ ਇਹ ਬੋਤੀ ਜਿਹੜੀ ਹੈ ਪ੍ਰਵਾਹਤ ਕੋਲ ਪਹੁੰਚ ਗਈ ਹੈ ਔਰ ਇੱਕ ਕੀ ਕਹਿਣਾ ਚਾਹੁੰਦੇ ਇਹੋ ਜਿਹੇ ਹਾਲਾਤਾਂ ਨੂੰ ਮੱਦੇ ਨਜ਼ਰ ਇਹਦਾ ਜ਼ਿੰਮੇਵਾਰ ਕੌਣ ਹੈ ਨਕੀਲ ਕਿਵੇਂ ਪਏਗੀ ਕਿਉਂ ਪੰਜਾਬ ਦੇ ਪੁੱਤ ਵਿਦੇਸ਼ਾਂ 'ਚ ਜਾ ਕੇ ਡੱਬਿਆਂ 'ਚ ਬੰਦ ਹੋ ਕੇ ਆ ਰਹੇ ਨੇ ਤੇ ਆ ਵੀ ਸਿੱਧੇ ਫਿਰ ਸ਼ਮਸ਼ਾਨ ਘਾਟਾਂ 'ਚ ਦੇਖੋ ਇਸ ਬੇਬਕਤੀ ਮੌਤ ਜੋ ਕਿ ਇਸ ਵੀਰ ਦੀ ਇਸ ਚਿਖਾ ਦਾ ਸ਼ੇਖ ਉਸ ਬੇਵਸ ਬਾਪ اور ਇਹ ਮਾਜਦੀ ਤਰਤੀ ਜੋ ਗੁਰੂਆਂ ਪੀਰਾਂ ਦੀ ਚਰਨ ਸੋ ਬਖਸ਼ਿਸ਼ ਤਰਤੀ ਸੀ ਉਹ ਜਨਸ਼ਾ ਨੇ ਵਿਆੜਤੀ ਬੇਰਜ਼ਗਾਰੀ ਕਰਕੇ ਸਾਡੇ ਭਰਾ ਜਿਹੜੇ ਆ ਮੈਂਟਲ ਡਿਪਰੈਸ਼ਨ ਕਰਕੇ ਜਾਂ ਬੁਰੇ ਹਾਲਾਤਾਂ ਕਰਕੇ ਉਹਨਾਂ ਦੀ ਅਚਾਨਕ ਜਿਹੜੀ ਇਹ ਬੇਵਕਤੀ ਮੌਤ ਹੋਈ ਹੈ ਬਾਪ ਦਾ ਕੰਡਾ ਸਹਾਰ ਨਹੀਂ ਸਕਦਾ ਆਪਣੇ ਬੱਚੇ ਦੀ ਇਸ ਭਰੀ ਜਵਾਨੀ ਦੇ ਵਿੱਚ ਛੱਡ ਕੇ ਜਾਣ ਨੂੰ ਔਰ ਅੱਜ ਉਹਨਾਂ ਲਈ ਪੂਰਾ ਸੰਸਾਰ ਜਿਹੜਾ ਉਹ ਸੁਨਣਾ ਹੋ ਗਿਆ ਸਾਨੂੰ ਇਹ ਚਾਹੀਦਾ ਹੈ ਕਿ ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਦੀ ਤਰ੍ਹਾਂ ਉਹਨਾਂ ਨੂੰ ਉਹਨਾਂ ਦਾ ਪੁੱਤ ਤੇ ਅਸੀਂ ਵਾਪਸ ਨਹੀਂ ਲੈ ਕੇ ਆ ਸਕਦੇ ਉਹਨਾਂ ਨੇ ਬੜੇ ਚਾਵਾਂ ਨਾਲ ਉਹਨਾਂ ਨੂੰ ਭੇਜਿਆ ਸੀ ਔਰ ਜੋ ਸੁਣਨ ਦੇ ਵਿੱਚ ਆਇਆ ਕਿ ਜੋ ਵੀ ਸੀਗਾ ਉਹ ਗਰਵੀ ਰੱਖ ਕੇ ਆਪਣੇ ਪੁੱਤ ਨੂੰ ਉੱਥੇ ਭੇਜ ਕੇ ਤੇ ਕੋਈ ਸੁਖ ਦੀ ਉਮੀਦ ਲਾਈ ਹੋਈ ਸੀ ਅੱਜ 14 ਸਾਲ ਬਾਅਦ ਉਹ ਤਬੂਤ ਦੇ ਵਿੱਚ ਆਂਦਾ ਹੈ ਤੇ ਸਿੱਧਾ ਹੀ ਇਸ ਸ਼ਮਸ਼ਾਨ ਘਾੜ ਦੇ ਵਿੱਚ ਖਾ ਕੇ سپرد ਹੋ ਜਾਂਦਾ ਹੈ ਮੈਂ ਤੁਹਾਡੇ ਸਾਹਮਣੇ ਇਹ ਜ਼ਰੂਰ ਕਹਿਣਾ ਚਾਹਾਂ ਪੰਜਾਬ ਸਰਕਾਰ ਸਰਦਾਰ ਪਗਵੰਸ ਸਿੰਘ ਮਾਨ ਨੂੰ ਔਰ ਸੈਂਟਰ ਸਰਕਾਰ ਨੂੰ ਕਿ ਦੇਖੋ ਇਹ ਬੇਰਜ਼ਗਾਰੀ ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਨਿਕਲ ਰਹੀ ਹੈ ਨਸ਼ਿਆਂ ਨੂੰ ਕਿਸ ਤਰ੍ਹਾਂ ਨਿਕਲ ਰਹੀ ਹੈ ਇਸ ਤੇ ਉੱਤੇ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ ਕਿਉਂਕਿ ਬੇਵਸ ਮਾਂ ਬਾਪ ਜਿਹੜੇ ਹੁੰਦੇ ਆ ਉਹਨਾਂ ਦਾ ਇੱਕੋ ਹੀ ਆਸਰਾ ਹੁੰਦਾ ਹੈ ਸਰਕਾਰਾਂ ਸੋ ਸਾਨੂੰ ਚਾਹੀਦਾ ਹੈ ਕਿ ਐਸੇ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਖੜੇ ਹੋਈਏ ਔਰ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਹੈਗਾ ਉਸ ਬੜੇ ਹੀ ਨੇਕ ਇਨਸਾਨਾਂ ਦਾ ਜਿਹੜੇ ਯੂਕੇ ਦੇ ਵਿੱਚ ਯੂਨਾਈਟਿਡ ਸਿੱਖ ਵਾਲੇ ਹੈਗੇ ਆ ਉਹਨਾਂ ਦੇ ਬੜੇ ਸਦਕਾ ਔਰ ਉਪਰਾਲੇ ਦੇ ਸਦਕਾ ਇਹ ਚੀਜ਼ਾਂ ਜਿਹੜੀਆਂ ਇਹ ਸੰਭਾਵਿਤ ਹੋ ਸਕੀਆਂ ਮਾਪੇ ਨੇ ਆਖਰ ਦੇ ਵਿੱਚ ਉਸ ਬੱਚੇ ਦਾ ਜਿਹੜਾ ਉਹ ਦਰਸ਼ਨ ਕਰ ਲਿਆ ਹੈਗੇ ਆ ਔਰ ਪਿੰਡ ਵਾਸੀਆਂ ਨੇ ਇਸ ਮਾਪੇ ਦੇ ਨਾਲ ਖੜ ਕੇ ਚਲੋ ਉਹਨਾਂ ਦਾ ਦੁੱਖ ਸਾਂਝਾ ਕੀਤਾ ਅਸੀਂ ਇਸ ਪਰਿਵਾਰ ਦਾ ਹਿੱਸਾ ਬਣ ਕੇ ਇਹਨਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹਾਂ ਔਰ ਅਕਾਲ ਪੁਰਖ ਅੱਗੇ ਉਸ ਵਿਚੜੀ ਹੋਈ ਆਤਮਾ ਨੂੰ ਉਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਦਿਨੇ ਹੋਈ ਐ ਸੀ ਅਰਦਾਸ ਕਰ ਸਕਦੇ ਆ ਇਸ ਦਿਨ ਦੇ ਉੱਤੇ ਧੰਨਵਾਦ